ਰਾਮ ਰਹੀਮ ਜੀ, ਇੱਥੋਂ ਤੱਕ ਮਤਲਬ ਵਰਡਿੰਗ ਵਰਤੀ ਹੋਈ ਆ।
ਹੂੰ
Video ਪਈ ਆ, ਮੈਂ ਤਾਂ ਰਿਲੀਜ਼ ਕੀਤੀ ਆ ਸਾਰੀ।
ਹਾਂ, ਦੇਖੀਏ ਵੀ।
ਮਤਲਬ ਯਾਰ ਤੁਸੀਂ ਇੰਨਾ ਕੁਝ ਕਰਤਿਆ, ਫਿਰ ਉੱਥੇ ਕਾਹਦੇ ਲਈ ਝੂਠ ਬੋਲ ਰਹੇ ਸੀ, ਕਾਹਦੇ ਲਈ ਮੁੱਕਰ ਰਹੇ ਸੀ ਕਿ ਮੈਂ ਤਾਂ ਜੀ ਕੋਈ ਬਿਆਨ ਨਹੀਂ ਦਿੱਤਾ, ਮੇਰਾ ਬਿਆਨ ਤਾਂ ਪਾਰਟੀ ਨੇ ਦੇ ਦਿੱਤਾ। ਫਿਰ ਝੂਠੇ ਸੀ ਨਾ।
ਹੂੰ
ਤੁਸੀਂ ਕਹੋ ਕਿ ਮੈਂ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਭਾਈ ਪ੍ਰੋੜਤਾ ਕੀਤੀ ਸੀ, ਹਮਾਇਤ ਕੀਤੀ ਸੀ, ਮੈਂ ਮਾਫੀ ਮੰਗਣਾ, ਗੱਲ ਬਣਦੀ ਹੈ ਨਾ।
ਹੂੰ ਹੂੰ
ਤੁਸੀਂ ਤਾਂ ਮੁੱਕਰੀ ਜਾਓ। ਬੀਬੀ ਜਗੀਰ ਕੌਰ ਮੁੱਕਰੀ ਜਾਂਦੀ, ਮੈਂ ਤਾਂ ਜੀ ਕੋਈ ਕਰਦੀ ਉਹ ਨਹੀਂ ਜੀ, ਮੈਂ ਤਾਂ ਕੋਈ ਗੱਲ ਨਹੀਂ ਜੀ, ਮੈਂ ਤਾਂ ਆਹ ਨਹੀਂ ਜੀ, ਉਹ ਨਹੀਂ ਜੀ। ਉਹਨਾਂ ਦੀ Video ਰਿਲੀਜ਼ ਕੀਤੀ ਮੈਂ।
ਝਿੰਜਰ ਸਾਹਿਬ, Video 2015 ਦੀ ਹੈ, 2025 ਚੱਲ ਗਿਆ, ਠੀਕ ਹੈ।
ਹਾਂ
ਫਿਰ ਅਕਾਲੀ ਦਲ ਨੂੰ ਤੇ ਸਰਬਜੀਤ ਸਿੰਘ ਝਿੰਜਰ ਉਹਨਾਂ ਨੂੰ 10 ਸਾਲ ਬਾਅਦ ਯਾਦ ਆਇਆ ਬਿਆਨ।
ਜੀ, ਇਹ ਦੇਖੋ, ਮੈਂ
ਪਹਿਲਾਂ ਕਿਉਂ ਨਹੀਂ ਵਿਰੋਧਤਾ ਹੋਈ ਆ ਬਿਆਨ ਦੀ? ਪਹਿਲਾਂ ਕਿਉਂ ਨਹੀਂ ਅਕਾਲੀ ਦਲ ਦੇ ਕਿਸੇ ਬੁਲਾਰੇ ਵੱਲੋਂ ਇਹ ਕਿਹਾ ਗਿਆ ਵੀ ਇਹ ਇਹਨਾਂ ਦਾ ਨਿੱਜੀ ਬਿਆਨ ਹੈ? ਕਿਉਂਕਿ ਜੇ ਚੰਦੂਮਾਜਰਾ ਨੇ ਬਿਆਨ ਦਿੱਤਾ ਤਾਂ ਉਹ ਅਕਾਲੀ ਦਲ ਦੇ ਪੱਖੋਂ ਦਿੱਤਾ ਹੈ, ਠੀਕ ਹੈ। ਉਦੋਂ ਬਣਦਾ ਸੀ ਅਕਾਲੀ ਦਲ ਦੇ ਕਿਸੇ ਲੀਡਰ ਦਾ ਬਿਆਨ ਦੇਣਾ।
ਬੈਨੀਪਾਲ ਸਾਹਿਬ, ਬਿਲਕੁਲ ਠੀਕ ਆ ਗੱਲ ਤੁਹਾਡੀ।
ਹੂੰ
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਸਰਕਾਰ ਸੀ ਨਾ 7 ਤੋਂ ਲੈ ਕੇ 17 ਤੱਕ, ਅਸੀਂ ਤਾਂ ਯੂਥ, ਮਤਲਬ ਮੈਂ ਤਾਂ ਸਟੂਡੈਂਟ ਵਿੰਗ ਸੀਗਾ।
ਹੂੰ ਹੂੰ
ਹੁਣ ਇੱਕ ਸਟੂਡੈਂਟ ਵਿੰਗ ਦੇ ਨੌਜਵਾਨ ਦੀ ਕਿੰਨੀ ਕੁ ਪਾਰਟੀ ਦੇ ਵਿੱਚ ਕੋਈ ਅਹਿਮੀਅਤ ਹੁੰਦੀ ਆ ਉਹਦੇ।
ਨਹੀਂ, ਹੁਣ ਵੀ ਤੁਸੀਂ ਆਵਾਜ਼ ਚੱਕ ਰਹੇ ਹੋ, ਫਿਰ ਕੋਈ ਪਾਰਟੀ ਦੇ ਜਿਹੜੇ ਵੱਡੇ ਹੋਰ ਲੀਡਰ ਨੇ ਪੁਰਾਣੇ, ਉਹਨਾਂ ਵੱਲੋਂ ਤਾਂ ਨਹੀਂ ਚੱਕਿਆ ਗਿਆ?
ਹੁਣ ਮੈਂ ਯਾਰ ਚਲੋ ਹੁਣ ਆਪਾਂ ਯੂਥ ਦੇ ਪ੍ਰਧਾਨ ਆ, ਮੈਂ ਕੋਰ ਕਮੇਟੀ ਦਾ ਮੈਂਬਰ ਆ, ਠੀਕ ਆ।
ਹੂੰ
ਜੇ ਉਸ ਲੈਵਲ 'ਤੇ ਬੈਠ ਕੇ ਆਪਾਂ ਬਿਆਨ ਦੇ ਰਹੇ ਹਾਂ ਤਾਂ ਕਿਸੇ ਗੱਲ ਪਰ ਹੀ ਦੇ ਰਹੇ ਹਾਂ। ਦੂਆ ਨੰਬਰ ਤੇ ਸਾਡਾ ਹੋਮ ਟਾਊਨ ਵੀ ਆ, ਕਿਉਂਕਿ ਇਹੀ ਦੋ ਤਿੰਨ ਜ਼ਿਲ੍ਹਿਆਂ 'ਚ ਪਟਿਆਲਾ, ਫਤਿਹਗੜ੍ਹ ਸਾਡਾ ਹੋਮ ਟਾਊਨ ਆ, ਦੋਨੋਂ ਇੱਕੋ ਜ਼ਿਲ੍ਹੇ ਨੇ।
ਉਹੀ ਗੱਲ ਹੈ ਵੀ। ਹਾਂ ਹੂੰ ਹੂੰ ਇੱਕੋ ਜਿਹੇ।
ਇੱਥੇ ਚੰਦੂਮਾਜਰਾ ਸਾਹਿਬ ਨੇ ਪੋਲਿਟਿਕਸ ਕੀਤੀ ਆ ਜ਼ਿਆਦਾਤਰ, ਉਹਨਾਂ ਨੇ ਇਹੀ ਪਟਿਆਲਾ, ਫਤਿਹਗੜ੍ਹ, ਮੋਹਾਲੀ 'ਚ ਪੋਲਿਟਿਕਸ ਕੀਤੀ ਆ। ਪਰ ਇਹ ਕਹਿਣ ਦਾ ਮਤਲਬ ਸਾਡਾ ਵੀ ਅਖਲਾਕੀ ਫਰਜ਼ ਬਣਦਾ ਕਿ ਦੱਸਣਾ ਪੈਣਾ ਹੁਣ ਤੇ ਜਵਾਬ ਦੇਣੇ ਪੈਣੇ ਨੇ।
ਹੂੰ ਪਹਿਲਾਂ ਕਿਉਂ ਚੁੱਪ ਸੀ?
ਇਹ
ਜਵਾਬ ਤਾਂ ਗੱਲ ਇਹ ਹੈ ਵੀ ਪਹਿਲਾਂ ਕੀ ਉਹਨਾਂ ਨੂੰ ਬਚਾਉਂਦੇ ਸੀ?
ਚੁੱਪ ਨਹੀਂ ਸੀ ਬੈਨੀਪਾਲ ਸਾਹਿਬ।
ਹੂੰ
ਮਸਲਾ ਜਿਹੜੀ ਤੁਸੀਂ ਗੱਲ ਦੀ ਗੰਭੀਰਤਾ ਸਮਝੋ ਕਿ ਪਹਿਲਾ ਮਸਲਾ ਇਕੱਲਾ ਆਪਣੇ ਵਿੱਚ ਲੈਵਲ ਸੀਗਾ, ਅੱਜ ਮਸਲਾ ਸਰਵਉੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਝੂਠ ਬੋਲਣ ਦਾ ਇਹ ਫਰਕ ਆ।
ਹੂੰ ਹੂੰ ਹੂੰ
ਇੱਕ ਨਾਰਮਲੀ ਤੁਸੀਂ ਬਾਜ਼ਾਰ 'ਚ ਖੜ੍ਹੇ ਕੋਈ ਗੱਲ ਝੂਠ ਕਰ ਦੋ, ਬਥੇਰੇ ਲੀਡਰ ਪੋਲਿਟਿਕਸ ਕਰਦੇ ਹੀ ਨੇ।
ਹੂੰ
ਕੇਜਰੀਵਾਲ ਬਥੇਰੀਆਂ ਗਰੰਟੀਆਂ ਦੇ ਕੇ ਮੁੱਕਰ ਗਿਆ, ਮੋਦੀ ਸਾਹਿਬ ਬਥੇਰਾ ਕੁਛ ਅੱਛੇ ਦਿਨ ਆਏਂਗੇ ਕਹਿ ਕੇ ਮੁੱਕਰ ਗਏ, ਅਮਿਤ ਸ਼ਾਹ ਜੀ ਕਹਿ ਕੇ ਕਹਿੰਦੇ ਇਹ ਤਾਂ ਇੱਕ ਜੁਮਲੇ ਤੇ ਬਹੁਤ ਕੁਝ ਹੁੰਦਾ ਪੋਲਿਟਿਕਸ ਦੇ ਵਿੱਚ, ਉਹ ਵੱਖਰੀ ਗੱਲ ਹੈ।
ਹੂੰ ਹੂੰ
ਚੰਦੂਮਾਜਰਾ ਸਾਹਿਬ, ਬੀਬੀ ਜਗੀਰ ਕੌਰ ਜੀ, ਉਹਨਾਂ ਦਾ ਸਾਰਾ ਚਿਹਰਾ ਅਸੀਂ ਨੰਗਾ ਕਰ ਦਿੱਤਾ। ਹੁਣ ਅੱਗੇ ਸਿੱਖ ਸੰਗਤ ਤਾਂ ਪਹਿਲਾਂ ਹੀ ਇਹਨਾਂ ਨੂੰ ਦੇ ਰਹੀ ਹੈ ਭੋਗ ਕਿ ਇਹ ਜਿਹੜਾ ਤਕਰੀਰਾਂ ਕਰਕੇ ਆਏ ਹੋ।
ਹੂੰ
ਪਰ ਇਹ Video ਦੇ ਨਾਲ ਮੈਂ ਸਮਝਦਾ ਕਿ ਹੁਣ ਉਹਨਾਂ ਦਾ ਅਖਲਾਕੀ ਤੌਰ 'ਤੇ ਕੀ ਹੱਕ ਰਹਿ ਜਾਂਦਾ ਕਿ ਹੁਣ ਉਹ ਰਾਜਨੀਤੀ ਕਰਨ, ਘਰੇ ਬੈਠ ਕੇ ਸੇਵਾ ਕਰਨ ਹੁਣ, ਤੇ ਜਾ ਕੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਮਾਫੀ ਮੰਗਣੀ ਚਾਹੀਦੀ ਹੈ ਜੇ ਮਾੜੀ ਮੋਟੀ ਹਲੇ ਵੀ ਸ਼ਰਮ ਹੈ।
ਨੇ ਅੱਜ Video ਜਾਰੀ ਕਰਤੀ ਨਾ ਚੰਦੂਮਾਜਰਾ ਸਾਹਿਬ ਦੀ, ਤੇ ਮੈਨੂੰ ਲੱਗਦਾ ਹੈ ਵੀ ਤੁਸੀਂ ਪੂੰਛ ਤੇ ਪੈਰ ਤਾਂ ਨਹੀਂ ਧਰ ਲਿਆ, ਕਿਉਂਕਿ ਬਾਗੀ ਧੜਾ ਹੈ, ਹੋਊ ਉਹਨਾਂ ਕੋਲ ਵੀ ਬਹੁਤ ਕੁਛ। Video ਉਹ ਵੀ ਜਾਰੀ ਕਰਨਗੇ ਤੁਹਾਡੇ ਖਿਲਾਫ, ਚਾਹੇ ਘੱਟ ਹੋਵੇ, ਪ੍ਰਧਾਨ ਖਿਲਾਫ, ਪ੍ਰਧਾਨ ਦੇ ਪਰਿਵਾਰ ਖਿਲਾਫ Video ਤਾਂ ਜਾਰੀ ਬਹੁਤ ਕਸੂਤੀਆਂ ਆਉਣਗੀਆਂ।
ਯਾਰ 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 ਜਿਹੜੇ ਗੁਰੂ ਦੇ ਅੱਗੇ ਜਾ ਕੇ ਮਤਲਬ ਜੋ ਕੀਤਾ ਜੋ ਨਹੀਂ ਕੀਤਾ ਸਾਰਾ ਕੁਝ ਨੀਵੇਂ ਹੋ ਕੇ ਗੁਰੂ ਦੇ ਦਰ ਤੋਂ ਝੋਲੀ ਪਾ ਕੇ ਨੀਵੇਂ ਹੋ ਕੇ ਇੱਕ
ਹੂੰ ਹੂੰ ਹੂੰ
ਸੇਵਕ ਦੇ ਤੌਰ ਤੇ, ਇੱਕ ਨਿਮਾਣੇ ਸਿੱਖ ਦੇ ਤੌਰ ਤੇ ਆ ਗਏ, ਉੱਥੋਂ ਗੁਰੂ ਸਾਹਿਬ ਨੇ ਮਤਲਬ ਝੋਲੀਆਂ ਭਰ ਕੇ ਭੇਜਣੇ ਨੇ। ਤੇ ਜਿਹੜੇ ਗੁਰੂ ਦੇ ਅੱਗੇ ਤਕਰੀਰਾਂ ਕਰਕੇ ਆਏ ਨੇ, ਉਂਗਲਾਂ ਕਰਕੇ ਆਏ ਨੇ, ਝੂਠ ਬੋਲ ਕੇ ਆਏ ਨੇ, ਗੁਰੂ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਣਾ।
ਸ਼ਬਦੀ ਹਮਲੇ ਤਾਂ ਸ਼ੁਰੂ ਨੇ ਹੁਣ।
ਯਾਰ ਸ਼ਬਦੀ ਹਮਲੇ ਪਹਿਲਾਂ ਅਸੀਂ ਦੇਖੋ, ਮੈਂ ਬਹੁਤ ਚੁੱਪ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਕਿ ਆਪਣੇ ਆਪਣੇ ਇਹ ਬੀਨ ਵਜਾਉਣੀ ਬੰਦ ਕਰੋ, ਪਰ ਅਸੀਂ ਹੁਣ ਅੱਕ ਕੇ ਬੋਲੇ ਆ ਜਦੋਂ ਇਹ ਬੰਦੇ ਹਟ ਹੀ ਨਹੀਂ ਰਹੇ, ਹਰ ਰੋਜ਼ ਪਾਰਟੀ ਨੂੰ ਤੇ ਪਾਰਟੀ ਦੀ ਲੀਡਰਸ਼ਿਪ ਨੂੰ ਕਮਜ਼ੋਰ ਕਰਨ ਦੀਆਂ ਗੱਲਾਂ ਕਰਦੇ ਨੇ। ਸੋ ਇਹ ਤਾਂ ਮੇਰੇ ਖਿਆਲ ਤੋਂ ਜਿਹੜੀ ਮੈਂ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, Video ਮਤਲਬ ਅੱਗੇ ਲਿਆਂਦੀ ਆ, ਇਹ ਤਾਂ ਮੈਂ ਸਮਝਦਾ ਕਿ ਇਹ ਤਾਂ ਸਾਡਾ ਫਰਜ਼ ਬਣਦਾ ਸੀ ਕਿ ਇਹ ਤਾਂ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਤਲਬ ਕੀ ਮਤਲਬ ਇਹੋ ਜਿਹੇ ਲੋਕ ਮਰਿਆਦਾ ਸਮਝਦੇ ਨੇ ਕਿ ਯਾਰ ਸਾਹਮਣੇ ਖੜ੍ਹ ਕੇ ਝੂਠ ਬੋਲੀ ਜਾਂਦੇ ਨੇ।
16 ਤਰੀਕ ਨੂੰ ਪ੍ਰਧਾਨ ਸਾਹਿਬ ਨੇ ਅਸਤੀਫਾ ਦਿੱਤਾ ਸੀ, ਨਵੰਬਰ ਨੂੰ ਸ਼ਾਇਦ, ਤੇ ਮਨਜ਼ੂਰ ਕੱਲ੍ਹ ਹੋਇਆ। ਇੰਨਾ ਸਮਾਂ ਕਾਹਤੋਂ ਲਾਤਾ?
ਦੇਖੋ, ਉਹ ਨਾ ਜਦੋਂ ਪਹਿਲਾਂ 16 ਨਵੰਬਰ ਨੂੰ ਉਹਨਾਂ ਨੇ ਅਸਤੀਫਾ ਕਿਸੇ ਨੇ ਕਿਹਾ ਨਹੀਂ ਸੀ, ਉਹਨਾਂ ਨੇ ਆਪ ਹੀ ਦਿੱਤਾ ਸੀ ਨਾ। ਉਹ ਤੋਂ ਬਾਅਦ ਵਰਕਿੰਗ ਕਮੇਟੀ ਮੀਟਿੰਗ ਹੋਈ, ਅਸੀਂ ਵੀ ਉੱਥੇ ਰੌਲਾ ਪਾਇਆ, ਅਸੀਂ ਵੀ ਅਸਤੀਫੇ ਦਿੱਤੇ। ਅਸੀਂ ਕਿਹਾ ਕਿ ਯਾਰ ਵੀ ਇਹ ਮਤਲਬ ਪ੍ਰਧਾਨ ਸਾਹਿਬ ਦਾ ਅਸਤੀਫਾ ਨਾ ਮਨਜ਼ੂਰ ਕਰੋ। ਸਾਡੇ ਅਸਤੀਫੇ ਜਿਹੜੇ ਨੇ ਉਦੋਂ ਕੋਰ ਜਿਹੜੀ ਵਰਕਿੰਗ ਕਮੇਟੀ ਸੀ ਉਹਨਾਂ ਨੇ ਮਤਾ ਪਾ ਕੇ ਬਕਾਇਦਾ ਰੱਦ ਕਰ ਦਿੱਤੇ ਗਏ ਸੀ। ਉਹ ਤੋਂ ਬਾਅਦ ਦੁਬਾਰਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਅਸਤੀਫਾ ਮਨਜ਼ੂਰ ਕਰੇ ਵਰਕਿੰਗ ਕਮੇਟੀ, ਅਤੇ ਜੇ ਕਿਸੇ ਹੋਰ ਨੇ ਵੀ ਜਿਹੜੇ ਅਸਤੀਫੇ ਦਿੱਤੇ ਹੋਏ ਨੇ ਉਹ ਵੀ ਮਨਜ਼ੂਰ ਕੀਤੇ ਜਾਣ। ਪਰ ਵਰਕਿੰਗ ਕਮੇਟੀ ਦੀ ਜਦੋਂ ਹੁਣ ਦੁਬਾਰਾ ਮੀਟਿੰਗ ਹੋਈ, ਸਾਨੂੰ ਤਾਂ ਇਹਦੇ ਬਾਰੇ ਬਾਹਲਾ ਟੈਕਨੀਕਲ ਗੱਲਾਂ ਬਾਰੇ ਪਤਾ ਨਹੀਂ। ਜਦੋਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਗਿਆ, ਉਹਦੇ ਤੇ ਅਸੀਂ ਵੀ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ, ਉਹਦੇ ਤੇ ਤਾਂ ਹੁਣ ਮਤਲਬ ਆਪਾਂ ਨੂੰ ਸਿਰ ਝੁਕਾਉਣਾ ਹੀ ਪੈਣਾ ਨਾ। ਵਰਕਿੰਗ ਕਮੇਟੀ ਦੀ ਦੁਬਾਰਾ ਮੀਟਿੰਗ ਹੋਈ, ਉੱਥੇ ਦੁਬਾਰਾ ਫਿਰ ਸਾਰਿਆਂ ਦੇ ਵਿਚਾਰ ਕੀਤਾ ਗਿਆ। ਉਹ ਕਹਿੰਦੇ ਵੀ ਉਹਨਾਂ ਨੇ ਕਿਹਾ ਕਿ ਜਿਹੜੇ ਪੈਂਡਿੰਗ ਅਸਤੀਫੇ ਨੇ ਉਹ ਸਾਰੇ ਮਤਲਬ ਸਵੀਕਾਰ ਕੀਤੇ ਜਾਣ, ਪਰ ਪੈਂਡਿੰਗ ਅਸਤੀਫਾ ਸਿਰਫ ਇਕੱਲਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੀਗਾ, ਬਾਕੀ ਅਸਤੀਫੇ ਤਾਂ ਉਹਨਾਂ ਨੇ ਉਸੇ ਦਿਨ ਮਤਲਬ ਰਜਿਸਟਰ ਦੇ ਵਿੱਚ ਮਤਾ ਪਾ ਕੇ ਰੱਦ ਕਰ ਦਿੱਤੇ ਸੀ ਉਸੇ ਦਿਨ। ਸੋ ਇਸ ਲਈ ਜਿਹੜਾ ਅਸਤੀਫਾ ਪਿਆ ਸੀ ਦਿੱਤਾ ਹੋਇਆ, ਉਹ ਇੱਕੋ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਅੱਜ ਸਾਡੇ ਨਾਲ ਮੌਜੂਦ ਨੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ। ਝਿੰਜਰ ਸਾਹਿਬ, ਸਵਾਗਤ ਹੈ ਜੀ।
ਧੰਨਵਾਦ ਜੀ ਬਹੁਤ ਬਹੁਤ।
ਝਿੰਜਰ ਸਾਹਿਬ, ਅੱਜ ਤੁਹਾਡੇ ਵੱਲੋਂ ਇੱਕ ਕਾਨਫਰੰਸ ਕਰੀ ਗਈ ਹੈ ਬਾਗੀ ਧੜੇ ਦੇ ਖਿਲਾਫ, ਚਲੋ ਉਹਨਾਂ ਦੇ ਮੇਨ ਲੀਡਰ ਨੇ ਚੰਦੂਮਾਜਰੇ ਖਿਲਾਫ। ਕੀ ਕਾਰਨ ਰਿਹਾ, ਕਿਉਂ ਇਹ ਜੀ ਤੁਹਾਨੂੰ ਨੌਬਤ ਆ ਗਈ ਵੀ ਹਾਂ ਉਹਨਾਂ ਦੇ ਖਿਲਾਫ ਤੁਸੀਂ ਨੇ ਵੀ ਸਾਰੇ ਪ੍ਰੂਫ ਲਿਆਂਦੇ ਕੱਢ ਕੇ ਇੱਕ Video ਵੀ ਜਾਰੀ ਕਰੀ?
ਦੇਖੋ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਪਹਿਲੇ ਪ੍ਰਧਾਨ ਰਹੇ ਨੇ ਯੂਥ ਅਕਾਲੀ ਦਲ ਦੇ, ਅਕਾਲੀ ਦਲ ਦੇ ਵੱਡੇ ਲੀਡਰ ਰਹੇ ਨੇ।
ਹੁਣ ਤੁਸੀਂ ਹੋ
ਤੇ ਮੈਂ ਪ੍ਰਧਾਨ ਹਾਂ। ਹੁਣ ਵਿਰਾਸਤ ਕੀ ਦੇ ਕੇ ਗਏ ਨੇ? ਸ਼੍ਰੀ ਅਕਾਲ ਤਖਤ ਸਾਹਿਬ ਜੋ ਸਿੱਖਾਂ ਦੀ ਸਰਮੌਰ ਸੰਸਥਾ ਤੇ ਜਿਹਦੀ ਸਥਾਪਨਾ ਕਿਹਨੇ ਕੀਤੀ ਆ? ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਨੇ। ਸਿਧਾਂਤ ਵਿਧੀ ਵਿਧਾਨ ਕਿਹਨਾਂ ਨੇ ਬਣਾਇਆ ਹੋਇਆ? ਗੁਰੂ ਸਾਹਿਬ ਵੱਲੋਂ। ਉਸ ਤਖਤ ਦੇ, ਸੱਚੇ ਤਖਤ ਦੇ, ਸਭ ਤੋਂ ਉੱਚੇ ਤਖਤ ਦੇ ਸਾਹਮਣੇ ਖੜ ਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਝੂਠ ਬੋਲ ਗਿਆ। ਝੂਠ ਵੀ ਇੰਨਾ ਕਿ ਕੁਫਰ ਤੋਲ ਗਿਆ। 2 ਦਸੰਬਰ ਨੂੰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਉੱਥੇ ਜਾਂਦੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਜੋ ਕੰਮ ਨਹੀਂ ਵੀ ਕੀਤੇ ਸੀ ਉਹ ਵੀ ਕਹਿੰਦੇ ਯਾਰ ਵੀ ਉਹਨਾਂ ਨੇ ਝੋਲੀ ਪਾ ਲਿਆ ਕਿ ਸਰਕਾਰ 'ਚ ਗਲਤੀਆਂ ਹੋਈਆਂ, ਜਾਣੇ ਹੋਈਆਂ, ਅਣਜਾਣੇ ਹੋਈਆਂ, ਭਾਵੇਂ ਜਾਣ ਕੇ ਹੋਈ ਭਾਵੇਂ ਅਣਜਾਣਪਣੇ 'ਚ ਹੋ ਗਈ।
ਹੂੰ
ਪਾਰਟੀ ਦੇ ਪ੍ਰਧਾਨ ਦੇ ਤੌਰ ਤੇ, ਗ੍ਰਹਿ ਮੰਤਰੀ ਦੇ ਤੌਰ ਤੇ ਭਾਵੇਂ ਕਿ ਉਹਨਾਂ ਨੇ ਕੋਈ ਬੇਅਦਬੀ ਨਹੀਂ ਕਰਾਈ, ਕੋਈ ਉਹਨਾਂ ਨੇ ਕਿਸੇ ਤੇ ਗੋਲੀ ਨਹੀਂ ਚਲਵਾਈ, ਪਰ ਉਹਨਾਂ ਨੇ ਕੋਈ ਤਕਰੀਰ ਨਹੀਂ ਕੀਤੀ।
ਹੂੰ
ਉਹਨਾਂ ਸਾਰਾ ਕੁਝ ਕਿਹਾ ਕਿ ਮੇਰੀ ਝੋਲੀ ਪਾ ਦਿਓ।
ਹੂੰ ਹੂੰ
ਇੱਕ ਤਾਂ ਉਹ ਲੀਡਰ ਵੀ ਸੀਗੇ, ਇੱਕ ਉਹ ਲੀਡਰ ਵੀ ਸੀ ਜਿਹੜਾ ਉੱਥੇ ਬਾਰ-ਬਾਰ ਉਂਗਲਾਂ ਕਰਕੇ ਜਿਹਨੂੰ ਤਖਤ ਤੋਂ ਸਿੰਘ ਸਾਹਿਬਾਨ ਨੇ ਟੋਕਿਆ ਵੀ ਕਿ ਉਂਗਲ ਨਹੀਂ ਕਰਨੀ, ਕਿਉਂ ਉਂਗਲ ਕਰ ਕਰਕੇ ਤਕਰੀਰ ਕਰ ਰਿਹਾ ਸੀ, ਪੂਰੀ ਦੁਨੀਆ ਨੇ ਦੇਖਿਆ, ਸਿੱਖ ਸੰਗਤ ਨੇ ਦੇਖਿਆ।
ਟੋਕਿਆ ਵੀ। ਹੂੰ ਹੂੰ ਹੂੰ
ਉਹ ਆਗੂ ਵੀ ਸੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ।
ਹੂੰ
ਇੰਨੀ ਤਕਰੀਰ ਕਰਕੇ ਇਹ ਕਹਿੰਦਾ ਰਿਹਾ ਕਿ ਰੌਲਾ ਕਿਸ ਗੱਲ ਦਾ ਸੀ?
ਹੂੰ
ਜਥੇਦਾਰ ਸਾਹਿਬਾਨ ਕਹਿੰਦੇ ਕਿ ਜਿਹੜਾ ਸੌਦੇ ਸਾਧ ਰਾਮ ਰਹੀਮ ਨੂੰ ਮਾਫ ਕੀਤਾ ਸੀ ਕਿ ਤੂੰ ਉਹਦੀ ਪ੍ਰੋੜਤਾ ਕੀਤੀ ਸੀ, ਕਿਹਾ ਸੀ ਕਿ ਹਾਂ ਇਹ ਸਹੀ ਕੀਤਾ।
ਹੂੰ ਹੂੰ
ਉਹ ਕਹਿੰਦਾ ਮੈਂ ਬਿਆਨ ਲਾਇਆ ਨਹੀਂ।
ਹੂੰ
ਜਥੇਦਾਰ ਸਾਹਿਬ ਨੇ ਉੱਥੇ ਇੱਕ ਅਖਬਾਰ ਦਾ ਬਿਆਨ ਦਿਖਾਇਆ ਕਿ ਰਾਮ ਰਹੀਮ ਨੂੰ ਮਾਫ ਕਰਨ ਵਾਲਾ ਦੂਰ ਨੇਸ਼ੀ ਵਾਲਾ ਫੈਸਲਾ। ਕਹਿੰਦਾ ਮੈਂ ਤਾਂ ਬਿਆਨ ਲਾਇਆ ਨਹੀਂ, ਇਹ ਦਫ਼ਤਰ ਨੇ ਲਾਤਿਆ।
ਹਾਂ। ਹੂੰ
ਜਥੇਦਾਰ ਸਾਹਿਬ ਕਹਿੰਦੇ ਫਿਰ ਤੂੰ ਇਹਦੇ ਕੋਈ ਬਾਅਦ 'ਚੋਂ ਕੋਈ ਦੂਜਾ ਬਿਆਨ ਦਿੱਤਾ ਜਾਂ ਕੋਈ ਮਾਨਹਾਨੀ ਦਾ ਕੇਸ ਕੀਤਾ ਪੱਤਰਕਾਰ?
ਕਾਰਵਾਈ
ਕਹਿੰਦਾ ਉਹ ਤਾਂ ਮੈਂ ਕੀਤਾ ਨਹੀਂ।
ਹੂੰ
ਉੱਥੇ ਕਹਿ ਕੇ ਮਤਲਬ ਗੱਲ ਨੂੰ ਟਾਲ ਰਿਹਾ ਸੀ, ਪਾਰਟੀ ਤੇ ਸਿੱਟ ਰਿਹਾ ਸੀ।
ਹੂੰ ਹੂੰ
ਜਿਹੜੀ ਪਾਰਟੀ ਨੇ ਲੀਡਰ ਬਣਾਇਆ, ਜਿਹੜੀ ਪਾਰਟੀ ਦੇ ਵਿੱਚ ਸਰਕਾਰਾਂ ਦੇ ਵਿੱਚ MP ਮਤਲਬ ਮੁੰਡੇ ਨੂੰ MLA ਬਣਾਇਆ, ਸਾਰਾ ਕੁਝ ਕੀਤਾ, ਪਾਰਟੀ ਦੀ ਸਿੱਟ ਗਿਆ।
ਹੂੰ ਹੂੰ
ਹਾਲਾਂਕਿ ਸਭ ਤੋਂ ਪਹਿਲਾਂ ਸ਼ਿਕਾਇਤ ਕਰਨ ਵੀ ਗਿਆ ਸੀ ਕਿ ਅਸੀਂ ਦੋਖੀ ਹਾਂ ਜੀ, ਅਸੀਂ ਭਾਗੀਦਾਰ ਹਾਂ ਜੀ, ਸਾਡੇ ਦੇ ਮਨ ਤੇ ਬੋਝ ਆ ਜੀ।
ਹੂੰ
ਉੱਥੇ ਜਾ ਕੇ ਮੁੱਕਰ ਹੀ ਗਏ। ਯਾਰ ਜਾਂ ਤਾਂ ਤੁਸੀਂ ਪਹਿਲਾਂ ਜਦੋਂ ਗਏ ਹੋ, ਜਦੋਂ ਤੁਸੀਂ ਉੱਥੇ ਮਤਲਬ ਪੱਤਰ ਦਿੱਤਾ ਅਕਾਲ ਤਖਤ ਸਾਹਿਬ ਕਿ ਅਸੀਂ ਦੋਸ਼ੀ ਹਾਂ ਜੀ, ਬਰਾਬਰ ਭਾਗੀਦਾਰ ਹਾਂ ਜੀ, ਤੇ ਜਦੋਂ ਸਜ਼ਾ ਲੱਗਣ ਦੀ ਵਾਰੀ ਹੈ ਤੁਸੀਂ ਮੁੱਕਰ ਹੀ ਗਏ, ਕਹਿੰਦੇ ਨਹੀਂ ਇਹ ਤਾਂ ਉਹੀ ਦੋਸ਼ੀ ਹੈ ਜੀ, ਅਸੀਂ ਤਾਂ ਫਾਰਗ ਹਾਂ ਜੀ।
ਹੂੰ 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 ਹੂੰ
ਝੂਠ ਬੋਲ ਕੇ ਆਏ। ਅੱਜ ਮੈਂ ਇੱਕ Video ਰਿਲੀਜ਼ ਕੀਤੀ ਹੈ ਜਿਹਦੇ 'ਚ 2015 ਦੀ, ਇਹ ਤਾਂ ਅਖਬਾਰ ਦੀ ਕਟਿੰਗ ਤੋਂ ਮੁੱਕਰਿਆ ਸੀ ਨਾ ਕਿ ਮੇਰਾ ਬਿਆਨ ਨਹੀਂ, ਇਹ ਤਾਂ ਪਾਰਟੀ ਨੇ ਲਾ ਧੱਕੇ ਨਾਲ।
ਹੂੰ ਹੂੰ
ਬਕਾਇਦਾ ਕਿਸੇ ਮੀਡੀਆ ਦੇ ਨਾਲ ਗੱਲ ਕਰਦੇ Video ਰਿਲੀਜ਼ ਕੀਤੀ ਹੈ ਜਿਹਦੇ 'ਚ ਪੂਰੀ ਪੂਰੀ ਗੱਡ ਕੇ ਮਤਲਬ ਹਮਾਇਤ ਕਰ ਰਿਹਾ ਉਸ ਫੈਸਲੇ ਦੀ।
ਹੂੰ
ਇਕੱਲੀ ਹਮਾਇਤ ਨਹੀਂ ਕਰ ਰਹੇ, ਉਹਦੇ 'ਚ ਕਹਿ ਰਹੇ ਨੇ ਰਾਮ ਰਹੀਮ ਜੀ, ਇੱਥੋਂ ਤੱਕ ਮਤਲਬ ਵਰਡਿੰਗ ਵਰਤੀ ਹੋਈ ਆ।
ਹੂੰ ਹੂੰ Video ਹਾਂ, ਦੇਖੀਏ Video.
Video ਪਈ ਆ, ਮੈਂ ਤਾਂ ਰਿਲੀਜ਼ ਕੀਤੀ ਆ ਸਾਰੀ। ਮਤਲਬ ਯਾਰ ਤੁਸੀਂ ਇੰਨਾ ਕੁਛ ਕਰਤਿਆ, ਫਿਰ ਉੱਥੇ ਕਾਹਦੇ ਲਈ ਝੂਠ ਬੋਲ ਰਹੇ ਸੀ, ਕਾਹਦੇ ਲਈ ਮੁੱਕਰ ਰਹੇ ਸੀ ਕਿ ਮੈਂ ਤਾਂ ਜੀ ਕੋਈ ਬਿਆਨ ਨਹੀਂ ਦਿੱਤਾ, ਮੇਰਾ ਬਿਆਨ ਤਾਂ ਪਾਰਟੀ ਨੇ ਦੇ ਦਿੱਤਾ। ਫਿਰ ਝੂਠੇ ਸੀ ਨਾ।
ਹੂੰ
ਤੁਸੀਂ ਕਹੋ ਕਿ ਮੈਂ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਭਾਈ ਪ੍ਰੋੜਤਾ ਕੀਤੀ ਸੀ, ਹਮਾਇਤ ਕੀਤੀ ਸੀ, ਮੈਂ ਮਾਫੀ ਮੰਗਣਾ, ਗੱਲ ਬਣਦੀ ਹੈ ਨਾ।
ਹੂੰ ਹੂੰ ਹੂੰ
ਤੁਸੀਂ ਤਾਂ ਮੁੱਕਰੀ ਜਾਓ। ਬੀਬੀ ਜਗੀਰ ਕੌਰ ਮੁੱਕਰ ਗਈ, ਕਹਿੰਦੀ ਮੈਂ ਤਾਂ ਜੀ ਕੋਈ ਕਰਦੀ ਹੋ ਨਹੀਂ ਜੀ, ਮੈਂ ਤਾਂ ਕੋਈ ਗੱਲ ਨਹੀਂ ਜੀ, ਮੈਂ ਤਾਂ ਆਹ ਨਹੀਂ ਜੀ, ਉਹ ਨਹੀਂ ਜੀ। ਉਹਨਾਂ ਦੀ Video ਰਿਲੀਜ਼ ਕੀਤੀ ਮੈਂ।
ਹੂੰ
ਸੋ ਕਹਿਣ ਦਾ ਮਤਲਬ ਕਿ ਜਿਹੜੇ ਲੀਡਰ ਅਕਾਲ ਤਖਤ ਸਾਹਿਬ ਦੇ ਨਹੀਂ ਹੋਏ, ਜਿਹੜੇ ਗੁਰੂ ਦੇ ਅੱਗੇ ਖੜ੍ਹ ਕੇ ਝੂਠ ਬੋਲ ਗਏ, ਯਾਰ ਗੁਰੂ ਦੇ ਉੱਪਰ ਕੁਝ ਹੈ?
ਨਹੀਂ। ਹੂੰ ਨਾ।
ਗੁਰੂ ਦੇ ਉੱਪਰ ਕੁਝ ਹੈ? ਜਿਹੜੇ ਬੰਦੇ ਗੁਰੂ ਦੇ ਨਹੀਂ ਹੋਏ, ਉਹ ਸਿੱਖ ਸੰਗਤ ਦੇ ਸਾਹਮਣੇ ਖੜ੍ਹ ਕੇ ਐਂ ਜਦੋਂ ਗੇੜਾ ਲਵਾਇਆ ਸਿੰਘ ਸਾਹਿਬਾਨ ਨੇ, ਉੱਥੇ ਖੜ੍ਹ ਕੇ ਝੂਠ ਬੋਲ ਗਏ। ਜਿਹੜੇ ਗੁਰੂ ਦੇ ਨਹੀਂ ਹੋਏ, ਸੰਗਤ ਦੇ ਨਹੀਂ ਹੋਏ, ਉਹ ਲੋਕਾਂ ਦੇ, ਸੰਗਤ ਦੇ, ਪੰਜਾਬ ਦੇ ਵੀ ਨਹੀਂ ਹੋ ਸਕਦੇ, ਉਹ ਸਾਡੇ ਵੀ ਨਹੀਂ ਹੋ ਸਕਦੇ, ਉਹ ਪਾਰਟੀ ਦੇ ਵੀ ਨਹੀਂ ਹੋ ਸਕਦੇ।
ਹੂੰ ਹੂੰ
ਅਤੇ ਜਿਹੜੇ ਗੁਰੂ ਦੇ ਅੱਗੇ ਖੜ੍ਹ ਕੇ ਝੂਠ ਬੋਲ ਸਕਦੇ ਨੇ, ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਨੂੰ ਖੋਰਾ ਲਾਉਣ ਲਈ ਕੀ ਕੁਝ ਕਰ ਸਕਦੇ ਨੇ, ਤੁਸੀਂ ਸੋਚ ਸਕਦੇ ਹੋ। ਅਸੀਂ ਐਵੇਂ ਨਹੀਂ ਪਿੱਟਦੇ, ਅਸੀਂ ਤਾਂ ਪਾਰਟੀ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਆਗੂਆਂ ਨੂੰ ਹੁਣ ਵਿੱਚ ਨਾ ਲਿਓ, ਜਿਹੜੇ ਪਾਰਟੀ ਜਿਹੜੇ ਗੁਰੂ ਦੇ ਅੱਗੇ ਖੜ੍ਹ ਕੇ ਝੂਠ ਬੋਲ ਸਕਦੇ ਨੇ, ਉਹ ਕੁਝ ਵੀ ਕਰ ਸਕਦੇ ਨੇ। ਬੇਤਵਾਰੇ ਬੰਦੇ ਨੇ, ਤਬਾਰ ਚੱਕਿਆ ਗਿਆ। ਸੋ ਉਹ ਸਾਰੀ ਅਸੀਂ Video ਰਿਲੀਜ਼ ਕੀਤੀ ਆ। ਹਾਲਾਂਕਿ ਇਹ ਦੁਸ਼ਮਣੀਆਂ ਵੀ ਪੈਂਦੀਆਂ ਨੇ, ਇਹ ਲੜਾਈਆਂ ਵੀ ਹੁੰਦੀਆਂ ਨੇ, ਤਕਰਾਰਾਂ ਵੀ ਹੁੰਦੀਆਂ ਨੇ, ਪਰ ਯਾਰ ਜਿਹੜੇ ਗੁਰੂ ਦੇ ਅੱਗੇ ਖੜ੍ਹ ਕੇ ਝੂਠ ਬੋਲ ਗਏ ਤੇ ਉਹਨਾਂ ਦਾ ਝੂਠ ਨੰਗਾ ਕਰ ਲਈ, ਜੇ ਸਾਡੇ ਮਨ 'ਚ ਡਰ ਪੈ ਜਾਵੇ, ਇਹ ਵੀ ਫਿਰ ਗੱਲ ਬਣਦੀ ਨਹੀਂ। ਸੋ ਇਸ ਲਈ ਅਸੀਂ ਪੂਰੀ ਠੋਕ ਕੇ ਇਹਨਾਂ ਦਾ ਝੂਠ ਨੰਗਾ ਕੀਤਾ, ਚਿਹਰਾ ਨੰਗਾ ਕੀਤਾ ਕਿ ਇਹ ਕਿਸੇ ਹੋਰ ਕਿਸਮ ਦੇ ਬੰਦੇ ਨੇ, ਕੋਈ ਇਹਨਾਂ ਦੇ ਅੰਦਰ ਗੁਰੂ ਦੀ ਸ਼ਰਧਾ ਨਹੀਂ, ਕੋਈ ਡਰ ਨਹੀਂ, ਕੋਈ ਭੈ ਨਹੀਂ, ਇਹ ਮਤਲਬ ਆਪਣਾ ਮਨੋਰਥ ਦੇ ਨਾਲ ਚੱਲਦੇ ਨੇ। ਸੋ ਚੰਦੂਮਾਜਰਾ ਸਾਹਿਬ, ਬੀਬੀ ਜਗੀਰ ਕੌਰ ਜੀ, ਉਹਨਾਂ ਦਾ ਸਾਰਾ ਚਿਹਰਾ ਅਸੀਂ ਨੰਗਾ ਕਰ ਦਿੱਤਾ। ਹੁਣ ਅੱਗੇ ਸਿੱਖ ਸੰਗਤ ਤਾਂ ਪਹਿਲਾਂ ਹੀ ਇਹਨਾਂ ਨੂੰ ਦੇ ਰਹੀ ਹੈ ਭੋਗ ਕਿ ਇਹ ਜਿਹੜਾ ਤਕਰੀਰਾਂ ਕਰਕੇ ਆਏ ਹੋ, ਪਰ ਇਹ Video ਦੇ ਨਾਲ ਮੈਂ ਸਮਝਦਾ ਕਿ ਹੁਣ ਉਹਨਾਂ ਦਾ ਅਖਲਾਕੀ ਤੌਰ 'ਤੇ ਕੀ ਹੱਕ ਰਹਿ ਜਾਂਦਾ ਕਿ ਹੁਣ ਉਹ ਰਾਜਨੀਤੀ ਕਰਨ, ਘਰੇ ਬੈਠ ਕੇ ਸੇਵਾ ਕਰਨ ਹੁਣ, ਤੇ ਜਾ ਕੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਮਾਫੀ ਮੰਗਣੀ ਚਾਹੀਦੀ ਹੈ ਜੇ ਮਾੜੀ ਮੋਟੀ ਹਲੇ ਵੀ ਸ਼ਰਮ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਕੋਲ ਵੀ ਅਸੀਂ ਜਾਵਾਂਗੇ, ਉਹਨਾਂ ਤੋਂ ਟਾਈਮ ਲਵਾਂਗੇ, ਉਹਨਾਂ ਨੂੰ ਵੀ ਇਹ Video ਦੇ ਕੇ ਆਵਾਂਗੇ ਕਿ ਯਾਰ ਜਿਹੜੇ ਗੁਰੂ ਦੇ ਅੱਗੇ ਖੜ੍ਹ ਕੇ, ਤੁਹਾਡੇ ਅੱਗੇ ਖੜ੍ਹ ਕੇ ਝੂਠ ਬੋਲੀ ਗਏ, ਮਤਲਬ ਉਹਨਾਂ ਦੀ ਗੱਲਾਂ 'ਤੇ ਕੀ ਇਤਬਾਰ ਆਪਾਂ ਕਰ ਸਕਦੇ ਹਾਂ, ਤੇ ਉਹਨਾਂ ਨੂੰ ਪਾਰਟੀ 'ਚ ਲਿਆ ਕੇ ਵੀ ਕੀ ਕਰਾਂਗੇ? ਜਿਹੜੇ ਗੁਰੂ ਦੇ ਅੱਗੇ ਝੂਠ ਬੋਲ ਗਏ, ਪਾਰਟੀ 'ਚ ਆ ਕੇ ਕੀ ਕਰਨਗੇ, ਕਿਹੋ ਜਿਹੇ ਗੁੱਲ ਖਿਡਾਉਣਗੇ? ਸੋ ਇਹ ਮਨੋਰਥ ਸੀਗਾ। ਸੋ ਇਹ ਅਸੀਂ ਹੁਣ ਠੋਕ ਕੇ ਦੱਸਾਂਗੇ ਵੀ, ਦੋ ਆਗੂਆਂ ਦਾ ਦੱਸਤਾ, ਬਾਕੀਆਂ ਦਾ ਵੀ ਨੰਬਰ ਲਾਊਗਾ।
ਨਹੀਂ ਝਿੰਜਰ ਸਾਹਿਬ, Video 2015 ਦੀ ਹੈ, 2025 ਚੱਲ ਗਿਆ, ਠੀਕ ਹੈ।
ਹਾਂ
ਫਿਰ ਅਕਾਲੀ ਦਲ ਨੂੰ ਤੇ ਸਰਬਜੀਤ ਸਿੰਘ ਝਿੰਜਰ ਉਹਨਾਂ ਨੂੰ 10 ਸਾਲ ਬਾਅਦ ਯਾਦ ਆਇਆ ਬਿਆਨ।
ਜੀ, ਇਹ ਦੇਖੋ, ਮੈਂ
ਪਹਿਲਾਂ ਕਿਉਂ ਨਹੀਂ ਵਿਰੋਧਤਾ ਹੋਈ ਆ ਬਿਆਨ ਦੀ? ਪਹਿਲਾਂ ਕਿਉਂ ਨਹੀਂ ਅਕਾਲੀ ਦਲ ਦੇ ਕਿਸੇ ਬੁਲਾਰੇ ਵੱਲੋਂ ਇਹ ਕਿਹਾ ਗਿਆ ਵੀ ਇਹ ਇਹਨਾਂ ਦਾ ਨਿੱਜੀ ਬਿਆਨ ਹੈ? ਕਿਉਂਕਿ ਜੇ ਚੰਦੂਮਾਜਰਾ ਨੇ ਬਿਆਨ ਦਿੱਤਾ ਤਾਂ ਉਹ ਅਕਾਲੀ ਦਲ ਦੇ ਪੱਖੋਂ ਦਿੱਤਾ, ਠੀਕ ਹੈ। ਉਦੋਂ ਬਣਦਾ ਸੀ ਅਕਾਲੀ ਦਲ ਦੇ ਕਿਸੇ ਲੀਡਰ ਦਾ ਬਿਆਨ ਦੇਣਾ।
ਬੈਨੀਪਾਲ ਸਾਹਿਬ, ਬਿਲਕੁਲ ਠੀਕ ਆ ਗੱਲ ਤੁਹਾਡੀ।
ਹੂੰ
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਸਰਕਾਰ ਸੀ ਨਾ 7 ਤੋਂ ਲੈ ਕੇ 17 ਤੱਕ, ਅਸੀਂ ਤਾਂ ਯੂਥ, ਮਤਲਬ ਮੈਂ ਤਾਂ ਸਟੂਡੈਂਟ ਵਿੰਗ ਸੀਗਾ।
ਹੂੰ ਹੂੰ
ਹੁਣ ਇੱਕ ਸਟੂਡੈਂਟ ਵਿੰਗ ਦੇ ਨੌਜਵਾਨ ਦੀ ਕਿੰਨੀ ਕੁ ਪਾਰਟੀ ਦੇ ਵਿੱਚ ਕੋਈ ਅਹਿਮੀਅਤ ਹੁੰਦੀ ਆ ਉਹਦੇ।
ਨਹੀਂ, ਹੁਣ ਵੀ ਤੁਸੀਂ ਆਵਾਜ਼ ਚੱਕ ਰਹੇ ਹੋ, ਫਿਰ ਕੋਈ ਪਾਰਟੀ ਦੇ ਜਿਹੜੇ ਵੱਡੇ ਹੋਰ ਲੀਡਰ ਨੇ ਪੁਰਾਣੇ, ਉਹਨਾਂ ਵੱਲੋਂ ਤਾਂ ਨਹੀਂ ਚੱਕਿਆ ਗਿਆ।
ਹੁਣ ਮੈਂ ਯਾਰ ਚਲੋ ਹੁਣ ਆਪਾਂ ਯੂਥ ਦੇ ਪ੍ਰਧਾਨ ਆ, ਮੈਂ ਕੋਰ ਕਮੇਟੀ ਦਾ ਮੈਂਬਰ ਆ, ਠੀਕ ਆ।
ਹੂੰ
ਜੇ ਉਸ ਲੈਵਲ 'ਤੇ ਬੈਠ ਕੇ ਆਪਾਂ ਬਿਆਨ ਦੇ ਰਹੇ ਹਾਂ ਤਾਂ ਕਿਸੇ ਗੱਲ ਪਰ ਹੀ ਦੇ ਰਹੇ ਹਾਂ।
ਉਹੀ ਗੱਲ ਹੈ।
ਦੂਆ ਨੰਬਰ 'ਤੇ ਸਾਡਾ ਹੋਮ ਟਾਊਨ ਵੀ ਆ, ਕਿਉਂਕਿ ਇਹੀ 2-3 ਜ਼ਿਲ੍ਹਿਆਂ 'ਚ ਪਟਿਆਲਾ, ਫਤਿਹਗੜ੍ਹ ਸਾਡਾ ਹੋਮ ਟਾਊਨ ਆ, ਦੋਨੋਂ ਇੱਕੋ ਜ਼ਿਲ੍ਹੇ ਨੇ।
ਹਾਂ ਹੂੰ ਹੂੰ ਇੱਕੋ ਜਿਹੇ ਨੇ।
ਇੱਥੇ ਚੰਦੂਮਾਜਰਾ ਸਾਹਿਬ ਨੇ ਪੋਲੀਟਿਕਸ ਕੀਤੀ ਆ, ਜ਼ਿਆਦਾਤਰ ਉਹਨਾਂ ਨੇ ਇਹੀ ਪਟਿਆਲਾ, ਫਤਿਹਗੜ੍ਹ, ਮੋਹਾਲੀ 'ਚ ਪੋਲੀਟਿਕਸ ਕੀਤੀ ਆ। ਪਰ ਇਹ ਕਹਿਣ ਦਾ ਮਤਲਬ ਸਾਡਾ ਵੀ ਅਖਲਾਕੀ ਫਰਜ਼ ਬਣਦਾ ਕਿ ਦੱਸਣਾ ਪੈਣਾ ਹੁਣ ਤੇ ਜਵਾਬ ਦੇਣੇ ਪੈਣੇ ਨੇ।
ਹੂੰ ਪਹਿਲਾਂ ਕਿਉਂ ਚੁੱਪ ਸੀ?
ਇਹ
ਜਵਾਬ ਤਾਂ ਗੱਲ ਇਹ ਹੈ ਵੀ ਪਹਿਲਾਂ ਕੀ ਉਹਨਾਂ ਨੂੰ ਬਚਾਉਂਦੇ ਸੀ?
ਚੁੱਪ ਨਹੀਂ ਸੀ ਬੈਨੀਪਾਲ ਸਾਹਿਬ।
ਹੂੰ
ਮਸਲਾ ਜਿਹੜੀ ਤੁਸੀਂ ਗੱਲ ਦੀ ਗੰਭੀਰਤਾ ਸਮਝੋ ਕਿ ਪਹਿਲਾ ਮਸਲਾ ਇਕੱਲਾ ਆਪਣੇ ਵਿੱਚ ਲੈਵਲ ਸੀਗਾ, ਅੱਜ ਮਸਲਾ ਸਰਵਉੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਝੂਠ ਬੋਲਣ ਦਾ ਇਹ ਫਰਕ ਹੈ।
ਹੂੰ ਹੂੰ
ਇੱਕ ਨਾਰਮਲੀ ਤੁਸੀਂ ਬਾਜ਼ਾਰ 'ਚ ਖੜ੍ਹੇ ਕੋਈ ਗੱਲ ਝੂਠ ਕਰ ਦੋ, ਬਥੇਰੇ ਲੀਡਰ ਪੋਲੀਟਿਕਸ ਕਰਦੇ ਹੀ ਨੇ।
ਹੂੰ
ਕੇਜਰੀਵਾਲ ਬਥੇਰੀਆਂ ਗਰੰਟੀਆਂ ਦੇ ਕੇ ਮੁੱਕਰ ਗਿਆ, ਮੋਦੀ ਸਾਹਿਬ ਬਥੇਰਾ ਕੁਛ ਅੱਛੇ ਦਿਨ ਆਏਂਗੇ ਕਹਿ ਕੇ ਮੁੱਕਰ ਗਏ, ਅਮਿਤ ਸ਼ਾਹ ਜੀ ਕਹਿ ਕੇ ਕਹਿੰਦੇ ਇਹ ਤਾਂ ਇੱਕ ਜੁਮਲੇ ਤੇ ਬਹੁਤ ਕੁਝ ਹੁੰਦਾ ਪੋਲਿਟਿਕਸ ਦੇ ਵਿੱਚ, ਉਹ ਵੱਖਰੀ ਗੱਲ ਹੈ।
ਹੂੰ
ਪਰ ਯਾਰ ਜਦੋਂ ਗੁਰੂ ਦੇ ਅੱਗੇ ਤੁਸੀਂ ਜਾਂਦੇ ਹੋ, ਗੁਰਦੁਆਰੇ ਨਹਾ ਧੋ ਕੇ ਜਾ ਕੇ ਖੜ੍ਹ ਕੇ ਹੱਥ ਬੰਨ੍ਹ ਕੇ ਅਰਦਾਸ ਕਰਦੇ ਹੋ, ਗੁਰੂ ਅੱਗੇ ਤਾਂ ਨਹੀਂ ਝੂਠ ਬੋਲਦੇ। ਗੁਰੂ ਅੱਗੇ ਤਾਂ ਤੁਸੀਂ ਕਹਿੰਦੇ ਆ ਕਿ ਹਾਂ ਮੇਰੇ ਤੋਂ ਗਲਤੀ ਹੋਈ ਆ, ਮੇਰੇ ਗਲਤੀਆਂ ਦੀ ਮਾਫੀ। ਆਪਾਂ ਅਰਦਾਸ ਦੇ ਵਿੱਚ ਅਰਦਾਸ 'ਚ ਵੀ ਆਪਾਂ ਝੂਠ ਬੋਲੀ ਜਾਂਦੇ ਹੁੰਦੇ ਹਾਂ। ਅਰਦਾਸ ਦੇ ਵਿੱਚ ਤਾਂ ਜਦੋਂ ਆਪਾਂ ਅਰਦਾਸ ਆਪਣੇ ਸਿੱਖ ਧਰਮ ਦੇ ਵਿੱਚ ਅਰਦਾਸ ਦੀ ਬਹੁਤ ਅਹਿਮੀਅਤ ਹੈ ਕਿ ਭਾਈ ਹੋਈਆਂ ਗਲਤੀਆਂ, ਹੋਈਆਂ ਭੁੱਲਾਂ ਚੱਕਾਂ ਦੀ ਮਾਫੀ, ਅੱਗੇ ਤੋਂ ਬਲ ਅਤੇ ਬੁੱਧੀ ਬਖਸ਼ੀ ਕਿ ਭਾਈ ਗੁਰੂ ਸਾਹਿਬ ਕਿ ਮੈਂ ਤੇਰੇ ਦਿੱਤੇ ਹੋਏ ਆਦੇਸ਼ 'ਤੇ ਚੱਲ ਸਕਾਂ। ਅਤੇ ਜੇ ਗੁਰੂ ਦੇ ਅੱਗੇ ਖੜ੍ਹ ਕੇ ਵੀ ਬੰਦਾ ਬਾਹਾਂ ਕਰ ਕਰਕੇ ਝੂਠ ਬੋਲੀ ਜਾਵੇ, ਫਿਰ ਕੀ ਉਹਦਾ ਚਿਹਰਾ ਨੰਗਾ ਕਰਨ ਦਾ ਫਿਰ ਸਾਡਾ ਯੂਥ ਦਾ ਫਰਜ਼ ਨਹੀਂ ਬਣਦਾ? ਅਸੀਂ ਤਾਂ ਸਮਝਿਆ ਕਿ ਆਪਣਾ ਸਾਡਾ ਫਰਜ਼ ਬਣਦਾ। ਅਸੀਂ ਪਾਰਟੀ ਨੂੰ ਵੀ ਕਿਹਾ ਕਿ ਭਾਈ ਇਹੋ ਜਿਹੇ ਆਗੂਆਂ ਤੋਂ ਬਚਾਇਓ, ਹੁਣ ਜਿਹੜੇ ਗੁਰੂ ਦੇ ਅੱਗੇ ਨਹੀਂ ਹੋਏ ਤੁਹਾਡੇ ਕੀ ਹੋਣਗੇ, ਹੁਣ ਆਹ ਬੰਨੇ ਹੱਥ ਇਹਨਾਂ ਮੂਹਰੇ। ਅਕਾਲ ਤਖਤ ਸਾਹਿਬ ਵੀ ਅਸੀਂ ਜਥੇਦਾਰ ਸਾਹਿਬ ਉਹਨਾਂ ਨੂੰ ਬੇਨਤੀ ਕਰਾਂਗੇ, ਜਾ ਕੇ ਵੀ ਦੇ ਕੇ ਆਵਾਂਗੇ Video ਕਿ ਇਹਨਾਂ ਨੂੰ ਦੁਬਾਰਾ ਸੱਦੋ ਅਤੇ ਦੁਬਾਰਾ ਇਹਨਾਂ ਨੂੰ ਡੰਡ ਲਾਓ ਕਿ ਯਾਰ ਤੁਸੀਂ ਗੁਰੂ ਦੇ ਅੱਗੇ ਖੜ੍ਹ ਕੇ ਝੂਠ ਬੋਲੀ ਜਾਂਦੇ ਹੋ, ਐਡੀ ਬੇਸ਼ਰਮਗਰੀ। ਸੋ ਕਹਿਣ ਦਾ ਮਤਲਬ ਇਹ ਹੈ, ਗੰਭੀਰਤਾ ਸਮਝੋ ਕਿ ਜੇ ਉੱਥੇ ਝੂਠ ਬੋਲ ਸਕਦੇ ਨੇ ਤਾਂ ਬਾਕੀ ਗੱਲਾਂ 'ਤੇ ਕੀ ਉਹਨਾਂ 'ਤੇ ਇਤਬਾਰ ਕਰਿਆ ਜਾ ਸਕਦਾ? ਬਿਲਕੁਲ ਇਤਬਾਰ ਨਹੀਂ ਕਰਿਆ ਜਾ ਸਕਦਾ। ਸ਼੍ਰੋਮਣੀ ਅਕਾਲੀ ਦਲ ਬਹੁਤ ਲੰਬਾ ਇਤਿਹਾਸ, 104 ਸਾਲ ਪੁਰਾਣਾ ਇਤਿਹਾਸ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਲਈ ਖੂਨ ਪਸੀਨਾ ਵੀ ਬਹੁਤ ਨੇ ਬਹਾਇਆ, ਅਤੇ ਇਹੋ ਜਿਹੇ ਜਿਹੜੇ ਮੈਂ ਸਮਝਦਾ ਕਿ ਪਾਰਟੀ ਨੂੰ ਖੋਰਾ ਲਾਉਣ ਵਾਲੇ ਬੰਦੇ ਵੀ ਸਮੇਂ-ਸਮੇਂ ਆਉਂਦੇ ਰਹੇ ਨੇ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਪਰ ਪਾਰਟੀ ਦੀ ਹੁਣ ਮੈਂਬਰਸ਼ਿਪ ਨਵੀਂ 20 ਜਨਵਰੀ ਤੋਂ ਸਟਾਰਟ ਹੋ ਜਾਣੀ ਹੈ, 20 ਫਰਵਰੀ ਤੱਕ ਚੱਲਣੀ ਹੈ, ਡੈਲੀਗੇਟ ਬਣਨਗੇ, ਨਵੀਂ ਟੀਮ ਚੁਣੀ ਜਾਣੀ ਹੈ ਸਾਰੀ। ਅਕਾਲੀ ਦਲ ਨੇ ਖਤਮ ਥੋੜ੍ਹਾ ਹੋਣਾ। ਇਹ ਸਮੇਂ-ਸਮੇਂ ਨਾਲ ਮੈਂ ਸਮਝਦਾ ਕਿ ਗੁਰੂ ਸਾਹਿਬ ਆਪ ਹੀ ਚਿਹਰਾ ਨੰਗਾ ਕਰੀ ਜਾਂਦੇ ਨੇ ਸਾਰਿਆਂ ਦਾ, ਜਿਹੜੇ ਪਾਰਟੀ ਨੂੰ ਸਿਉਂਖ ਮੰਗ ਅੰਦਰੋਂ ਅੰਦਰੀ ਖਾ ਰਹੇ ਸੀ।
ਤੇ ਜਿਹੜੇ ਤੁਸੀਂ ਕਿਹਾ ਵੀ ਪ੍ਰਧਾਨ ਹੁਣ ਨਵੇਂ ਡੈਲੀਗੇਟ ਚੁਣੇ ਜਾਣੇ ਨੇ, 16 ਤਰੀਕ ਨੂੰ ਪ੍ਰਧਾਨ ਸਾਹਿਬ ਨੇ ਅਸਤੀਫਾ ਦਿੱਤਾ ਸੀ ਨਵੰਬਰ ਨੂੰ ਸ਼ਾਇਦ, ਤੇ ਮਨਜ਼ੂਰ ਕੱਲ੍ਹ ਹੋਇਆ, ਇੰਨਾ ਸਮਾਂ ਕਾਹਤੋਂ ਲਾਤਾ?
ਦੇਖੋ, ਉਹ ਨਾ ਜਦੋਂ ਪਹਿਲਾਂ 16 ਨਵੰਬਰ ਨੂੰ ਉਹਨਾਂ ਨੇ ਅਸਤੀਫਾ ਕਿਸੇ ਨੇ ਕਿਹਾ ਨਹੀਂ ਸੀ, ਉਹਨਾਂ ਨੇ ਆਪ ਹੀ ਦਿੱਤਾ ਸੀ ਨਾ। ਉਹ ਤੋਂ ਬਾਅਦ ਵਰਕਿੰਗ ਕਮੇਟੀ ਮੀਟਿੰਗ ਹੋਈ, ਅਸੀਂ ਵੀ ਉੱਥੇ ਰੌਲਾ ਪਾਇਆ, ਅਸੀਂ ਵੀ ਅਸਤੀਫੇ ਦਿੱਤੇ। ਅਸੀਂ ਕਿਹਾ ਕਿ ਯਾਰ ਵੀ ਇਹ ਮਤਲਬ ਪ੍ਰਧਾਨ ਸਾਹਿਬ ਦਾ ਅਸਤੀਫਾ ਨਾ ਮਨਜ਼ੂਰ ਕਰੋ। ਸਾਡੇ ਅਸਤੀਫੇ ਜਿਹੜੇ ਨੇ ਉਦੋਂ ਕੋਰ ਜਿਹੜੀ ਵਰਕਿੰਗ ਕਮੇਟੀ ਸੀ ਉਹਨਾਂ ਨੇ ਮਤਾ ਪਾ ਕੇ ਬਕਾਇਦਾ ਰੱਦ ਕਰ ਦਿੱਤੇ ਗਏ ਸੀ। ਉਹ ਤੋਂ ਬਾਅਦ ਦੁਬਾਰਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਅਸਤੀਫਾ ਮਨਜ਼ੂਰ ਕਰੇ ਵਰਕਿੰਗ ਕਮੇਟੀ, ਅਤੇ ਜੇ ਕਿਸੇ ਹੋਰ ਨੇ ਵੀ ਜਿਹੜੇ ਅਸਤੀਫੇ ਦਿੱਤੇ ਹੋਏ ਨੇ ਉਹ ਵੀ ਮਨਜ਼ੂਰ ਕੀਤੇ ਜਾਣ। ਪਰ ਵਰਕਿੰਗ ਕਮੇਟੀ ਦੀ ਜਦੋਂ ਹੁਣ ਦੁਬਾਰਾ ਮੀਟਿੰਗ ਹੋਈ, ਸਾਨੂੰ ਤਾਂ ਇਹਦੇ ਬਾਰੇ ਬਾਹਲਾ ਟੈਕਨੀਕਲ ਗੱਲਾਂ ਬਾਰੇ ਪਤਾ ਨਹੀਂ। ਜਦੋਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਗਿਆ, ਉਹਦੇ 'ਤੇ ਅਸੀਂ ਵੀ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ, ਉਹਦੇ 'ਤੇ ਤਾਂ ਹੁਣ ਮਤਲਬ ਆਪਾਂ ਨੂੰ ਸਿਰ ਝੁਕਾਉਣਾ ਹੀ ਪੈਣਾ ਨਾ। ਵਰਕਿੰਗ ਕਮੇਟੀ ਦੀ ਦੁਬਾਰਾ ਮੀਟਿੰਗ ਹੋਈ, ਉੱਥੇ ਦੁਬਾਰਾ ਫਿਰ ਸਾਰਿਆਂ ਦੇ ਵਿਚਾਰ ਕੀਤਾ ਗਿਆ। ਉਹ ਕਹਿੰਦੇ ਵੀ ਉਹਨਾਂ ਨੇ ਕਿਹਾ ਕਿ ਜਿਹੜੇ ਪੈਂਡਿੰਗ ਅਸਤੀਫੇ ਨੇ ਉਹ ਸਾਰੇ ਮਤਲਬ ਸਵੀਕਾਰ ਕੀਤੇ ਜਾਣ, ਪਰ ਪੈਂਡਿੰਗ ਅਸਤੀਫਾ ਸਿਰਫ ਇਕੱਲਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੀਗਾ, ਬਾਕੀ ਅਸਤੀਫੇ ਤਾਂ ਉਹਨਾਂ ਨੇ ਉਸੇ ਦਿਨ ਮਤਲਬ ਰਜਿਸਟਰ ਦੇ ਵਿੱਚ ਮਤਾ ਪਾ ਕੇ ਰੱਦ ਕਰ ਦਿੱਤੇ ਸੀ ਉਸੇ ਦਿਨ। ਸੋ ਇਸ ਲਈ ਜਿਹੜਾ ਅਸਤੀਫਾ ਪਿਆ ਸੀ ਦਿੱਤਾ ਹੋਇਆ ਉਹ ਇੱਕੋ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ। ਸੋ ਉਹਨਾਂ ਨੇ ਉਹ ਅਸਤੀਫਾ ਮਨਜ਼ੂਰ ਕਰ ਲਿਆ ਅਤੇ ਪ੍ਰਧਾਨ ਸਾਹਿਬ ਨੇ ਵੀ ਕਿਹਾ ਕਿ ਅਸਤੀਫਾ ਮੈਨੂੰ ਮਤਲਬ ਧੰਨਵਾਦ ਕਰਦਾ ਕਿ ਮੈਂ ਇੰਨੇ ਸਾਲ ਕੰਮ ਕੀਤਾ ਪਾਰਟੀ ਦਾ, ਕਿ 20 ਜਨਵਰੀ ਤੋਂ ਭਰਤੀ ਸਟਾਰਟ ਹੋਣੀ ਆ, ਉਹਦੇ ਅਬਜ਼ਰਵਰ ਹੋਰ ਨੇ, ਉਹਦੀ ਇਹ ਸਾਰੇ ਦੇਖ ਰੇਖ ਸਾਰੇ ਲੀਡਰ ਸਾਹਿਬਾਨ ਕਰਨਗੇ।
ਕਿਹੜੇ ਤਰੀਕੇ ਨਾਲ ਹੋਊਗੀ ਇਹਨਾਂ ਦੀ ਹੁਣ ਡੈਲੀਗੇਟ?
ਇਹ ਹੁਣ ਮਤਲਬ ਪਹਿਲਾਂ ਭਰਤੀ ਹੋਣੀ ਆ ਸਾਰੀ, ਮਤਲਬ ਪੂਰੇ ਪੰਜਾਬ, ਹਰਿਆਣਾ, ਦਿੱਲੀ, ਸਾਰੇ ਸਟੇਟਾਂ ਦੇ ਵਿੱਚ ਜਿੱਥੇ ਜਿੱਥੇ ਪਹਿਲਾਂ ਭਰਤੀ ਹੁੰਦੀ ਹੈ, ਭਰਤੀ ਹੋਏਗੀ।
ਹੂੰ
ਇੱਕ ਮਹੀਨਾ ਭਰਤੀ ਚੱਲੇਗੀ, ਭਰਤੀ ਤੋਂ ਬਾਅਦ ਭਰਤੀ ਦੇ ਆਧਾਰ 'ਤੇ ਡੈਲੀਗੇਟ ਚੁਣੇ ਜਾਣਗੇ।
ਹੂੰ
ਉਹ ਕੱਲ੍ਹ ਚੀਮਾ ਸਾਹਿਬ ਨੇ ਬੜਾ ਬਰੀਫ ਵੀ ਕੀਤਾ ਕਿ ਇੰਨੇ ਸੌ ਵਾਲਾ ਸਰਕਲ ਦਾ ਡੈਲੀਗੇਟ ਹੋਏਗਾ, ਫਿਰ ਅੱਗੇ ਜ਼ਿਲ੍ਹਾ ਡੈਲੀਗੇਟ ਹੋਣਗੇ, ਫਿਰ ਸਟੇਟ ਡੈਲੀਗੇਟ ਹੋਣਗੇ। ਜਿਹੜੇ ਸਟੇਟ ਡੈਲੀਗੇਟ ਹੋਣਗੇ, ਮਤਲਬ ਜਿਵੇਂ ਉਹ ਕੱਲ੍ਹ ਪ੍ਰੈਸ ਕਾਨਫਰੰਸ ਦੱਸਿਆ ਗਿਆ ਕਿ 500 ਤੋਂ 600 ਦੀ ਉਹਨਾਂ ਦੀ ਗਿਣਤੀ ਐਵਰੇਜ ਰਹਿੰਦੀ ਆ, 500 ਤੋਂ ਉੱਪਰ ਰਹਿੰਦੀ ਹੈ, 600 ਤੋਂ ਥੱਲੇ ਰਹਿੰਦੀ ਹੈ, ਵਿੱਚ ਰਹਿੰਦੀ ਹੈ, ਕਦੇ ਬੰਦ ਮੋਟੇ ਵੱਧ ਘਟਦੇ ਰਹਿੰਦੇ ਨੇ। ਉਹ ਡੈਲੀਗੇਟਾਂ ਕੋਲ ਫਿਰ ਅਧਿਕਾਰ ਹੁੰਦਾ ਨਵੇਂ ਪ੍ਰਧਾਨ ਨੂੰ ਚੁਣਨ ਦਾ। ਉਹ 1 ਮਾਰਚ ਨੂੰ ਜਿਹੜਾ ਇਹਨਾਂ ਨੇ ਮਤਲਬ ਕੱਲ੍ਹ ਐਲਾਨ ਕੀਤਾ ਪਾਰਟੀ ਨੇ ਕਿ ਸੈਸ਼ਨ ਰੱਖਿਆ ਜਾਊਗਾ, 1 ਮਾਰਚ ਨੂੰ ਦੁਬਾਰਾ ਚੋਣ ਹੋਊਗੀ। ਡੈਲੀਗੇਟ ਆਪਣੀ ਮਰਜ਼ੀ ਨਾਲ ਜਿਹਨੂੰ ਮਰਜ਼ੀ ਪ੍ਰਧਾਨ ਚੁਣ ਸਕਦੇ ਨੇ ਡੈਲੀਗੇਟਾਂ, ਕਿਉਂਕਿ ਨਵੇਂ ਡੈਲੀਗੇਟ ਚੁਣੇ ਜਾਣੇ ਸਾਰੇ।
ਝਿੰਜਰ ਸਾਹਿਬ, ਆਖਰੀ ਸਵਾਲ ਹੈ, ਤੁਸੀਂ ਨੇ ਅੱਜ Video ਜਾਰੀ ਕਰਤੀ ਨਾ ਚੰਦੂਮਾਜਰਾ ਸਾਹਿਬ ਦੀ, ਤੇ ਮੈਨੂੰ ਲੱਗਦਾ ਹੈ ਵੀ ਤੁਸੀਂ ਪੂੰਛ ਤੇ ਪੈਰ ਤਾਂ ਨਹੀਂ ਧਰ ਲਿਆ, ਕਿਉਂਕਿ ਬਾਗੀ ਧੜਾ ਹੈ, ਹੋਊ ਉਹਨਾਂ ਕੋਲ ਵੀ ਬਹੁਤ ਕੁਛ। Video ਉਹ ਵੀ ਜਾਰੀ ਕਰਨਗੇ, ਤੁਹਾਡੇ ਖਿਲਾਫ ਚਾਹੇ ਘੱਟ ਹੋਵੇ, ਪ੍ਰਧਾਨ ਖਿਲਾਫ, ਪ੍ਰਧਾਨ ਦੇ ਪਰਿਵਾਰ ਖਿਲਾਫ Video ਤਾਂ ਜਾਰੀ ਬਹੁਤ ਕਸੂਤੀਆਂ ਆਉਣਗੀਆਂ।
ਯਾਰ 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 ਜਿਹੜੇ ਗੁਰੂ ਦੇ ਅੱਗੇ ਜਾ ਕੇ ਮਤਲਬ ਜੋ ਕੀਤਾ ਜੋ ਨਹੀਂ ਕੀਤਾ ਸਾਰਾ ਕੁਝ ਨੀਵੇਂ ਹੋ ਕੇ ਗੁਰੂ ਦੇ ਦਰ ਤੋਂ ਝੋਲੀ ਪਾ ਕੇ ਨੀਵੇਂ ਹੋ ਕੇ ਇੱਕ ਸੇਵਕ ਦੇ ਤੌਰ 'ਤੇ, ਇੱਕ ਨਿਮਾਣੇ ਸਿੱਖ ਦੇ ਤੌਰ 'ਤੇ ਆ ਗਏ, ਉੱਥੋਂ ਗੁਰੂ ਸਾਹਿਬ ਨੇ ਮਤਲਬ ਝੋਲੀਆਂ ਭਰ ਕੇ ਭੇਜਣੇ ਨੇ।
ਹੂੰ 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 ਹੂੰ
ਅਤੇ ਜਿਹੜੇ ਗੁਰੂ ਦੇ ਅੱਗੇ ਤਕਰੀਰਾਂ ਕਰਕੇ ਆਏ ਨੇ, ਉਂਗਲਾਂ ਕਰਕੇ ਆਏ ਨੇ, ਝੂਠ ਬੋਲ ਕੇ ਆਏ ਨੇ, ਗੁਰੂ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਣਾ।
ਸ਼ਬਦੀ ਹਮਲੇ ਤਾਂ ਸ਼ੁਰੂ ਨੇ ਹੁਣ।
ਯਾਰ ਸ਼ਬਦੀ ਹਮਲੇ ਪਹਿਲਾਂ ਅਸੀਂ ਦੇਖੋ, ਮੈਂ ਬਹੁਤ ਚੁੱਪ ਰਿਹਾ।
ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਕਿ ਆਪਣੇ ਆਪਣੇ ਇਹ ਬੀਨ ਵਜਾਉਣੀ ਬੰਦ ਕਰੋ, ਪਰ ਅਸੀਂ ਹੁਣ ਅੱਕ ਕੇ ਬੋਲੇ ਹਾਂ ਜਦੋਂ ਇਹ ਬੰਦੇ ਹਟ ਹੀ ਨਹੀਂ ਰਹੇ, ਹਰ ਰੋਜ਼ ਪਾਰਟੀ ਨੂੰ ਅਤੇ ਪਾਰਟੀ ਦੀ ਲੀਡਰਸ਼ਿਪ ਨੂੰ ਕਮਜ਼ੋਰ ਕਰਨ ਦੀਆਂ ਗੱਲਾਂ ਕਰਦੇ ਨੇ।
ਹੂੰ ਹੂੰ
ਸੋ ਇਹ ਤਾਂ ਮੇਰੇ ਖਿਆਲ ਤੋਂ ਜਿਹੜੀ ਮੈਂ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, Video ਮਤਲਬ ਅੱਗੇ ਲਿਆਂਦੀ ਆ, ਇਹ ਤਾਂ ਮੈਂ ਸਮਝਦਾ ਕਿ ਇਹ ਤਾਂ ਸਾਡਾ ਫਰਜ਼ ਬਣਦਾ ਸੀ ਕਿ ਇਹ ਤਾਂ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਤਲਬ ਕੀ ਮਤਲਬ ਇਹੋ ਜਿਹੇ ਲੋਕ ਮਰਿਆਦਾ ਸਮਝਦੇ ਨੇ ਕਿ ਯਾਰ ਸਾਹਮਣੇ ਖੜ੍ਹ ਕੇ ਝੂਠ ਬੋਲੀ ਜਾਂਦੇ ਨੇ।
ਹੂੰ ਹੂੰ
ਮਤਲਬ ਹੈਰਾਨ ਹੈ ਸਿੱਖ ਸੰਗਤ ਇਹ ਦੇਖੇ ਕਿ ਜਿਹੜੇ ਲੋਕ ਗੁਰੂ ਦੇ ਅੱਗੇ ਖੜ੍ਹ ਕੇ ਝੂਠ ਬੋਲ ਗਏ, ਇਹ ਲੋਕਾਂ 'ਤੇ ਕੀ ਇਤਬਾਰ ਕਰ ਸਕਦੇ ਨੇ ਅਤੇ ਇਹ ਲੋਕ ਪਾਰਟੀ 'ਚ ਰਹਿ ਕੇ ਪਾਰਟੀ ਨੂੰ ਕਿਵੇਂ ਸਿਉਂਕ ਵਾਂਗ ਖਾਂਦੇ ਹੋਣਗੇ, ਇਹ ਸਿੱਖ ਸੰਗਤ ਦੇਖੇ। ਅਤੇ ਇਹ ਕਿਹਦੇ ਇਸ਼ਾਰੇ 'ਤੇ ਚੱਲ ਰਹੇ ਨੇ ਅਤੇ ਕਿਹੋ ਜਿਹਾ ਆਉਣ ਵਾਲੇ ਸਮੇਂ ਦੇ ਵਿੱਚ ਪੋਲੀਟਿਕਸ ਕਰਨਗੇ ਲੋਕਾਂ।
ਕਿਹਦੇ ਕਿਹਦੇ ਤੇ ਚੱਲਦੇ ਨੇ?
ਦੇਖੋ ਇਹਨਾਂ ਦੇ ਪਿੱਛੇ ਕੀ ਏਜੰਸੀਆਂ ਨੇ, ਕੀ ਤਾਕਤਾਂ ਨੇ, ਦੇਖੋ ਨਹੀਂ ਲੁਕਾਉਣ ਵਾਲੀ ਗੱਲ ਨਹੀਂ ਹੈਗੀ।
ਨਹੀਂ ਪਤਾ ਤਾਂ ਹੈ, ਹੁਣ ਤੁਸੀਂ ਲੁਕੋ ਨਾ। ਹੂੰ
ਦੇਖੋ ਕੀ ਏਜੰਡੇ, ਕਿਹੜੀਆਂ ਏਜੰਸੀਆਂ ਨੇ, ਕਿਹੜੀਆਂ ਪਾਰਟੀਆਂ ਨੇ, ਦਿੱਲੀ ਏਜੰਡਾ ਬਹੁਤ ਕੁਛ ਹੈ ਜਿਹੜਾ ਪਾਰਟੀ ਨੂੰ ਖੋਰਾ ਲਾਉਣਾ ਚਾਹੁੰਦੇ ਨੇ।
ਹੂੰ
ਪਹਿਲਾਂ ਇਹ ਵਿੱਚ ਬਹਿ ਕੇ ਖੋਰਾ ਲਾਉਂਦੇ ਸੀ, ਜਦੋਂ ਇਹਨਾਂ ਦੀ ਹੌਲੀ ਹੌਲੀ ਪਤਾ ਲੱਗਿਆ ਸਿਸਟਮ, ਇਹ ਬਾਹਰ ਗਏ, ਫਿਰ ਬਾਹਰ ਬਹਿ ਕੇ ਮਤਲਬ ਉਹੀ ਗੱਲ ਆ ਗਈ ਵੀ ਹੁਣ ਇਹ ਜਿਹੜੀ ਅੱਜ Video ਜਾਰੀ ਹੋਈ ਆ ਅਤੇ ਜਿਹੜਾ ਇਹ ਮੁੱਕਰੇ ਨੇ ਕਿ ਅਸੀਂ ਕੋਈ ਬਿਆਨ ਨਹੀਂ ਦਿੱਤੇ ਅਤੇ ਬਿਆਨ ਅਸੀਂ ਸੁਣਾ ਤੇ Video ਰਾਹੀਂ ਸਾਹਮਣੇ, ਪਰ ਹੁਣ ਕੀ ਮੂੰਹ ਦਿਖਾਉਣਗੇ ਸੰਗਤ ਨੂੰ, ਮਤਲਬ ਗੁਰੂ ਦੇ ਅੱਗੇ ਮੂੰਹ ਕੀ ਲੈ ਕੇ ਜਾਣਗੇ?
ਹੂੰ ਹੂੰ ਹੂੰ
ਸ਼ਾਇਦ ਮੈਨੂੰ ਲੱਗਦਾ ਇਹ ਕਿਸੇ ਹੋਰ ਵਿਚਾਰਧਾਰਾ ਦੇ ਬੰਦੇ ਨੇ, ਮਖੌਟਾ ਪਾਇਆ ਹੋਇਆ ਕਿ ਅਸੀਂ ਪੰਥਕ ਪੰਥਕ ਨਹੀਂ ਹੈਗੇ, ਇਹ ਕਿਸੇ ਹੋਰ ਵਿਚਾਰਧਾਰਾ ਦੇ ਬੰਦੇ ਨੇ ਜਿਨ੍ਹਾਂ ਨੂੰ ਗੁਰੂ ਦਾ ਖੌਫ, ਡਰ ਅਤੇ ਸਤਿਕਾਰ ਹੈ ਨਹੀਂ।
ਹੂੰ ਜੀ, ਧੰਨਵਾਦ ਝਿੰਜਰ।
ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।